ਹਾਂਜੀ, ਆਪਾਂ ਜੀ ਮਿਕਸ ਦਾਲ ਬਣਾਈ ਹੈ, ਸਾਰੀਆਂ ਦਾਲਾਂ ਨੂੰ ਭਿਉਂ ਕੇ ਜਿਹੜੀ ਦਾਲ ਬਣਾਉਂਦੇ ਹੁੰਦੇ ਆ, ਤਾਂ ਬਹੁਤ ਹੀ ਵਧੀਆ ਹਾਂਜੀ ਇਹ ਟੇਸਟੀ ਬਣੀ ਹੈਗੀ। ਜਿਸ ਤਰ੍ਹਾਂ ਲੰਗਰ ਵਾਲੀ ਦਾਲ ਹੁੰਦੀ, ਬਿਲਕੁਲ ਉਸ ਤਰ੍ਹਾਂ ਦਾ ਹੀ ਇਹਦਾ ਟੇਸਟ ਹੈਗਾ ਆ। ਤੁਸੀਂ ਜੀ ਇਸ ਤਰ੍ਹਾਂ ਇਹ ਬਣਾਉਣੀ ਹੈਗੀ, ਬਹੁਤ ਵਧੀਆ ਬਣਦੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਸਪੀ ਦੇ ਵਿੱਚ ਦਾਲ ਬਣਾਉਣੇ ਆ, ਜਿਹੜੀ ਕਿ ਆਪਾਂ ਸਾਰੀਆਂ ਦਾਲਾਂ ਨੂੰ ਮਿਕਸ ਕਰਕੇ ਬਣਾ ਰਹੇ ਹੈਗੇ ਆ। ਹਾਂਜੀ, ਆਪਣੇ ਕੋਲ ਜਿਹੜੀਆਂ ਦਾਲਾਂ ਹੈਗੀਆਂ ਆ, ਇਹ ਆਪਣੇ ਕੋਲ ਮੋਠਾਂ ਦੀ ਦਾਲ ਹੈਗੀ ਆ ਤੇ ਹਰੀ ਮੂੰਗੀ ਹੈਗੀ ਆ। ਇਹਦੇ ਵਿੱਚ ਆਪਾਂ ਰਾਜਮਾ ਵੀ ਪਾਵਾਂਗੇ, ਧੋਵੀਂ ਮੂੰਗੀ ਵੀ ਪਾਵਾਂਗੇ ਤੇ ਸਾਬਤ ਮਸਰ ਤੇ ਥੋੜੇ ਜਿਹੇ ਆਪਾਂ ਛੋਲੇ ਪਾਵਾਂਗੇ ਜਿਹੜੇ ਦਲੇ ਹੋਏ ਹੁੰਦੇ ਹੈਗੇ ਆ। ਤੇ ਇਹਦੇ ਵਿੱਚ ਜੀ ਰਾਜਮਾ ਵੀ ਮਿਕਸ ਕਰਾਂਗੇ ਤੇ ਇਹ ਬੀਨਸ ਵੀ ਆਪਣੇ ਕੋਲ ਜਿਹੜੇ ਹੈਗੇ ਆ, ਥੋੜੇ ਜਿਹੇ ਆਪਾਂ ਇਹ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹ ਥੋੜੀਆਂ ਥੋੜੀਆਂ ਦਾਲਾਂ ਲੈਣੀਆਂ ਹੈਗੀਆਂ, ਜਿੰਨੀਆਂ ਬਹੁਤ ਜ਼ਿਆਦਾ ਅਮਾਉਂਟ ਨਹੀਂ ਲੈਣਾ ਹੈਗਾ। ਇਹਦੀ ਬਹੁਤ ਹੀ ਵਧੀਆ ਮਿਕਸ ਦਾਲ, ਜਿਸ ਤਰ੍ਹਾਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਦੀ ਦਾਲ ਖਾਂਦੇ ਆ, ਬਿਲਕੁਲ ਉਦਾਂ ਦੀ ਦਾਲ ਵਧੀਆ ਬਣਦੀ ਹੈਗੀ ਆ। ਇਹ ਸਾਰੀਆਂ ਨੂੰ ਆਪਾਂ ਜੀ ਹੁਣ ਮਿਕਸ ਕਰਕੇ ਤੇ ਇਹਨਾਂ ਨੂੰ ਆਪਾਂ ਓਵਰਨਾਈਟ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀਗਾ। ਹੁਣ ਇਹ ਬਹੁਤ ਹੀ ਵਧੀਆ ਹੋ ਗਈਆਂ। ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਦਾਲ ਨੂੰ ਭਿਉਂ ਕੇ ਬਣਾਉਂਦੇ ਆ ਤਾਂ ਉਹਦੀ ਬਹੁਤ ਹੀ ਜ਼ਿਆਦਾ ਨਿਊਟ੍ਰੀਸ਼ਨ ਵੈਲਿਊ ਵੱਧ ਜਾਂਦੀ ਹੈਗੀ ਆ ਤੇ ਬਹੁਤ ਜ਼ਿਆਦਾ ਹਾਂਜੀ ਇਹ ਤਾਕਤਵਰ ਹੋ ਜਾਂਦੀ ਆ। ਹੁਣ ਜੀ ਆਪਾਂ ਇਹ ਸਾਰੀ ਜਿਹੜੀ ਦਾਲ ਹੈਗੀ ਇਹਨੂੰ ਆਪਾਂ ਪਤੀਲੇ 'ਚ ਪਾ ਲੈਣਾ। ਹਾਂਜੀ, ਹੁਣ ਜੀ ਆਪਾਂ ਪਤੀਲਾ ਰੱਖ ਲਿਆ ਹੈਗਾ, ਇਹਦੇ ਵਿੱਚ ਆਪਾਂ ਜਿਹੜਾ ਹੈਗਾ ਇਹ ਪਾਣੀ ਪਾ ਦੇਣਾ ਹੈਗਾ ਆ। ਤੁਸੀਂ ਦਾਲ ਦੇ ਅਕੋਰਡਿੰਗ ਜਿੰਨੀ ਕਿ ਤੁਹਾਡੀ ਦਾਲ ਆ ਤੁਸੀਂ ਪਾਣੀ ਪਾਉਣਾ ਹੈਗਾ, ਉਨਾ ਹੀ ਬਾਅਦ 'ਚ ਵੀ ਆਪਾਂ ਪਾ ਸਕਦੇ ਹੈਗੇ ਆ। ਤੇ ਇਹ ਵਾਲੀ ਜੀ ਆਪਣੀ ਦਾਲ ਹੈਗੀ ਆ ਬਹੁਤ ਵਧੀਆ ਜੀ, ਇਹ ਸੋਕ ਹੋਈ ਆ। ਓਵਰਨਾਈਟ ਆਪਾਂ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਿਆ ਸੀਗਾ, ਹੁਣ ਬਹੁਤ ਵਧੀਆ ਹੋ ਗਈ। ਜੇ ਤੁਸੀਂ ਇਹਨੂੰ ਹੋਰ ਵੀ ਵਧੀਆ ਤੁਸੀਂ ਜੇ ਪੁੰਗਰੀ ਹੋਈ ਬਣਾਉਣੀ ਤਾਂ ਇੱਕ ਦਿਨ ਤੁਸੀਂ ਹੋਰ ਵੀ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖ ਸਕਦੇ ਆ, ਫਿਰ ਬਹੁਤ ਵਧੀਆ ਇਹ ਪੁੰਗਰ ਜਾਂਦੀ ਆ ਤੇ ਇਹਦੀ ਹੋਰ ਵੀ ਨਿਊਟ੍ਰੀਸ਼ਨ ਵੈਲਿਊ ਵੱਧ ਜਾਂਦੀ ਹੈਗੀ ਆ। ਹਾਂਜੀ, ਹੁਣ ਜੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਇਹ ਸਾਲਟ ਪਾ ਦੇਣਾ, ਹਿਮਾਲੀਅਨ ਪਿੰਕ ਸਾਲਟ ਹੈਗਾ ਆ, ਲੂਣ ਜਿਹੜਾ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦੇਣੀ ਹੈਗੀ ਆ। ਇਹਨੂੰ ਜੀ ਆਪਾਂ ਬਹੁਤ ਹੀ ਸਲੋ ਹੀਟ ਤੇ ਦਾਲ ਨੂੰ ਬਣਾਉਣਾ ਹੈਗਾ। ਇਹਨੂੰ ਦੋ ਢਾਈ ਘੰਟੇ ਲੱਗ ਜਾਂਦੇ ਹੈਗੇ ਬਣਨ ਨੂੰ ਹੌਲੀ ਹੌਲੀ, ਤੇ ਫੇਰ ਹੀ ਇਹ ਵਧੀਆ ਹਾਂਜੀ ਸਵਾਦ ਬਣਦੀ ਹੈਗੀ ਆ। ਜੇ ਤੁਸੀਂ ਬਹੁਤ ਹਾਈ ਹੀਟ ਤੇ ਪਕਾਉਂਦੇ ਆ ਤਾਂ ਫਿਰ ਇੰਨੀ ਵਧੀਆ ਨਹੀਂ ਬਣਦੀ ਹੈਗੀ। ਹਾਂਜੀ, ਜਿਹੜੀ ਆਪਣੀ ਦਾਲ ਜੀ ਆਪਾਂ ਉਹ ਸੈਪਰੇਟ ਚੁੱਲ੍ਹੇ ਦੇ ਉੱਤੇ ਕਰ ਦਿੱਤੀ, ਉਹ ਸਲੋ ਸਲੋ ਰਿੱਝੂਗੀ ਹੁਣ, ਤੇ ਓਨਾ ਚਿਰ ਆਪਾਂ ਤੜਕਾ ਬਣਾ ਲੈਂਦੇ। ਹਾਂਜੀ, ਤੜਕਾ ਬਣਾਉਣ ਲਈ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਬਟਰ ਪਾਵਾਂਗੇ, ਇਹਨੂੰ ਮੈਲਟ ਕਰਾਂਗੇ। ਬਟਰ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਵੀ ਪਾਵਾਂਗੇ ਇਹਦੇ ਵਿੱਚ। ਹਾਂਜੀ, ਬਟਰ ਪਾਉਣ ਦੇ ਨਾਲ ਫਿਰ ਬਹੁਤ ਹੀ ਵਧੀਆ ਹਾਂਜੀ ਟੇਸਟ ਆਉਂਦਾ ਹੈਗਾ ਆ। ਇਹਨੂੰ ਜੀ ਆਪਾਂ ਮੈਲਟ ਕਰ ਲੈਣਾ ਹੁਣ।
ਹਾਂਜੀ, ਥੋੜ੍ਹਾ ਜਿਹਾ ਨਾਲ ਹੀ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਹਾਂਜੀ, ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜੀਰਾ ਪਾਵਾਂਗੇ, ਇਹਨੂੰ ਭੁੰਨਾਂਗੇ। ਨਾਲ ਹੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾਵਾਂਗੇ। ਹਾਂਜੀ, ਤੜਕੇ ਦੇ ਵਿੱਚ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਆ। ਹਾਂਜੀ, ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ, ਸਮੈਲ ਨਾਈਸ ਆਉਂਦੀ ਆ, ਤਾਂ ਫਿਰ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆਪਣਾ ਦੂਜਾ ਸਮਾਨ ਐਡ ਕਰ ਦੇਣਾ ਹੈਗਾ ਆ। ਹਾਂਜੀ, ਇਹ ਵਾਲੇ ਦੋ ਪਿਆਜ਼ ਹੈਗੇ ਛੋਟੇ, ਇਹਨਾਂ ਨੂੰ ਆਪਾਂ ਕੱਟ ਲਿਆ ਹੈਗਾ ਆ। ਇਹਨੂੰ ਆਪਾਂ ਭੁੰਨ ਲੈਣਾ ਹੈਗਾ ਜਦ ਤੱਕ ਇਹ ਬਰਾਊਨ ਨਹੀਂ ਹੁੰਦਾ ਹੈਗਾ। ਹਾਂਜੀ, ਇਹਦੇ ਵਿੱਚ ਦੋ ਜੀ ਆਪਾਂ ਟਮਾਟਰ ਪਾਵਾਂਗੇ ਤੇ ਦੋ ਤੋਂ ਤਿੰਨ ਆਪਾਂ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ, ਇਹ ਪਾਵਾਂਗੇ ਬਾਅਦ ਦੇ ਵਿੱਚ। ਜੇ ਤੁਸੀਂ ਲਾਈਕ ਕਰਦੇ ਆ ਤਾਂ ਤੁਸੀਂ ਲਸਣ ਤੇ ਅਦਰਕ ਵੀ ਹਾਂਜੀ ਗ੍ਰਾਈਂਡ ਕਰਕੇ ਪਾ ਸਕਦੇ ਹੈਗੇ ਆ। ਹਾਂਜੀ, ਇਹ ਜੀ ਬਹੁਤ ਹੀ ਵਧੀਆ ਦਾਲ ਬਣਦੀ ਹੈਗੀ ਆ ਤੇ ਬਹੁਤ ਜ਼ਿਆਦਾ ਹਾਂਜੀ ਇਹਦੇ ਵਿੱਚ ਨਿਊਟ੍ਰੀਸ਼ਨ ਹੁੰਦੀ ਆ, ਕਿਉਂਕਿ ਆਪਾਂ ਜਦੋਂ ਇਹ ਦਾਲਾਂ ਨੂੰ ਭਿਉਂ ਕੇ ਬਣਾਉਂਦੇ ਆ ਤਾਂ ਬਹੁਤ ਹੀ ਜ਼ਿਆਦਾ ਉਹਦੀ ਪ੍ਰੋਟੀਨ ਫਾਈਬਰ ਜਿਹੜਾ ਹੈਗਾ ਆ ਵੱਧ ਜਾਂਦਾ ਹੈਗਾ ਆ। ਤਾਂ ਬਹੁਤ ਵਧੀਆ ਚੀਜ਼ ਆਪਣੀ ਹੈਲਥ ਵਾਸਤੇ ਵੀ ਹੈਗੀ ਤੇ ਟੇਸਟੀ ਬਹੁਤ ਹੁੰਦੀ ਆ।
ਹਾਂਜੀ, ਆਪਣਾ ਪਿਆਜ਼ ਜੀ ਭੁੱਜ ਗਿਆ ਹੈਗਾ ਆ, ਨਾਈਸ ਖੁਸ਼ਬੂ ਆਉਂਦੀ ਆ, ਹੁਣ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਹੈਗੀਆਂ ਉਹ ਐਡ ਕਰ ਦੇਣੀਆਂ ਹੈਗੀਆਂ। ਹਾਂਜੀ, ਇਹ ਗ੍ਰੀਨ ਪੈਪਰ ਹੈਗੀ ਜਿਹੜੀ ਮਿਰਚ। ਨਾਲ ਹੀ ਆਪਣੇ ਕੋਲੇ ਦੋ ਟਮਾਟਰ ਹੈਗੇ ਆ ਕੱਟੇ ਛੋਟੇ ਛੋਟੇ, ਇਹ ਪਾ ਦੇਣੇ ਹੈਗੇ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਹੈਗਾ ਤੇ ਇਹਨਾਂ ਨੂੰ ਸੌਫਟ ਹੋਣ ਤੱਕ ਆਪਾਂ ਭੁੰਨਣਾ ਹੈਗਾ ਆ। ਬਾਅਦ ਦੇ ਵਿੱਚ ਫਿਰ ਥੋੜ੍ਹੇ ਜਿਹੇ ਹੋਰ ਮਸਾਲੇ ਆਪਾਂ ਪਾਉਣੇ ਆ ਸੁੱਕੇ, ਉਹ ਪਾ ਸਕਦੇ ਆ, ਪਰ ਹਜੇ ਆਪਾਂ ਇਹਨੂੰ ਟਮਾਟਰ ਨੂੰ ਭੁੰਨਣਾ ਹੈਗਾ ਆ ਜਿੰਨਾ ਚਿਰ ਇਹ ਬਹੁਤ ਸੌਫਟ ਨਹੀਂ ਹੁੰਦਾ ਹੈਗਾ। ਟਮਾਟਰ ਆਪਣਾ ਜੀ ਸੌਫਟ ਹੋ ਗਿਆ, ਇਹ ਵੀ ਥੋੜ੍ਹਾ ਮਿਕਸ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਸੁੱਕੇ ਮਸਾਲੇ ਹੈਗੇ ਉਹ ਐਡ ਕਰ ਦੇਣੇ ਹੈਗੇ ਆ। ਥੋੜ੍ਹਾ ਜਿਹਾ ਆਪਾਂ ਹਲਦੀ ਪਾਊਡਰ ਹੋਰ ਪਾਵਾਂਗੇ, ਥੋੜ੍ਹਾ ਹੀ ਆਪਾਂ ਪਾਇਆ ਸੀ ਦਾਲ ਦੇ ਵਿੱਚ। ਇਹ ਵਾਲਾ ਜੀ ਗਰਮ ਮਸਾਲਾ ਹੈਗਾ ਆ। ਥੋੜ੍ਹਾ ਸਾਲਟ ਹੋਰ ਪਾਵਾਂਗੇ, ਥੋੜ੍ਹਾ ਜਿਹਾ ਪਾਇਆ ਹੋਇਆ ਹੈ ਆਲਰੇਡੀ। ਇਹ ਵਾਲੀ ਜੀ ਹੈਗੀ ਆ ਦੇਗੀ ਮਿਰਚ, ਜਿਹੜੀ ਜਸਟ ਕਲਰ ਦਾ ਵਾਸਤੇ ਹੀ ਆ। ਮਿਰਚ ਆਪਾਂ ਆਲਰੇਡੀ ਪਾਈ ਆ ਇਹਦੇ ਵਿੱਚ, ਇਹ ਕੌੜੀ ਨਹੀਂ ਹੁੰਦੀ ਹੈਗੀ। ਇੱਕ ਚਮਚਾ ਇਹਦੇ ਵਿੱਚ ਅਦਰਕ ਤੇ ਲਸਣ ਦੀ ਆਪਾਂ ਜੀ ਪੇਸਟ ਪਾਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ ਹੈਗਾ ਏ। ਥੋੜ੍ਹਾ ਜਿਹਾ ਫਿਰ ਵਿੱਚ ਇਹਦੇ ਆਪਾਂ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਇਹਨੂੰ ਭੁੰਨ ਕੇ ਤੇ ਫਿਰ ਆਪਾਂ ਪਾਣੀ ਪਾਉਣਾ। ਪਾਣੀ ਪਾਉਣ ਦੇ ਨਾਲ ਫਿਰ ਮਸਾਲੇ ਆਪਣੇ ਬਹੁਤ ਹੀ ਵਧੀਆ ਫਲੇਵਰ ਦਿੰਦੇ ਆ ਤੇ ਫੁੱਲ ਜਾਂਦੇ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਮਿਲਾ ਦੇਣਾ ਮਸਾਲਿਆਂ ਨੂੰ ਆਪਾਂ, ਮਸਾਲੇ ਫਿਰ ਆਪਣੇ ਜਿਹੜੇ ਆ ਭੁੱਜ ਜਾਣ ਹੁਣ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕਵਰ ਕਰ ਦੇਣਾ। ਹਾਂਜੀ, ਥੋੜ੍ਹੇ ਆਪਾਂ ਢੱਕਣ ਦੇ ਕੇ ਇਹਨੂੰ ਪਕਾਉਣੇ ਹੈਗੇ। ਹਾਂਜੀ, ਤੜਕਾ ਜੀ ਆਪਣਾ ਬਣ ਗਿਆ ਹੈਗਾ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਸ ਤਰ੍ਹਾਂ ਦੀ ਇਹਦੀ ਕੰਸਿਸਟੈਂਸੀ ਹੋਣੀ ਚਾਹੀਦੀ ਆ, ਗ੍ਰੇਵੀ ਵਰਗਾ, ਫਿਰ ਹੀ ਆਪਣੀ ਦਾਲ ਵਧੀਆ ਬਣਦੀ ਆ। ਤੇ ਦਾਲ ਆਪਣੀ ਜੀ ਉਬਲ ਰਹੀ ਆ, ਉਹਦੇ ਵਿੱਚ ਆਪਾਂ ਤੜਕਾ ਮਿਕਸ ਕਰ ਦੇਣਾ ਤੇ ਫਿਰ ਆਪਾਂ ਉਹਨੂੰ ਸਲੋ ਸਲੋ ਪਕਾਈ ਜਾਣਾ ਦਾਲ ਨੂੰ। ਹਾਂਜੀ, ਆਪਣਾ ਜੀ ਤੜਕਾ ਜਿਹੜਾ ਹੈਗਾ, ਇਹਦੇ ਵਿੱਚ ਆਪਣੀ ਜਿਹੜੀ ਦਾਲ ਹੈਗੀ ਆ, ਹੁਣ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਰਿੰਨਣਾ ਹੈਗਾ ਆ।
ਹਾਂਜੀ, ਹਜੇ ਇਹਨੂੰ ਆਪਾਂ ਪਕਾਵਾਂਗੇ, ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰ ਦੇਣਾ ਤੇ ਇਹਨੂੰ ਸਲੋ ਸਲੋ ਆਪਾਂ ਹੁਣ ਜੀ ਚੰਗੀ ਤਰ੍ਹਾਂ ਹਾਂਜੀ ਪਕਾਉਣਾ ਹੈਗਾ ਆ। ਇਹਨੂੰ ਆਪਾਂ ਹਿਲਾ ਦੇਣਾ ਹੈਗਾ ਦਾਲ ਵਿੱਚ ਮਿਕਸ ਕਰਕੇ। ਹਾਂਜੀ, ਹਜੇ ਆਪਾਂ ਇਹਨੂੰ ਜੀ ਹਜੇ ਕਾਫੀ ਟਾਈਮ ਪਕਾਉਣਾ ਹੈਗਾ, ਬਹੁਤ ਜਿੰਨਾ ਚੰਗੀ ਤਰ੍ਹਾਂ ਨਹੀਂ ਮਿਕਸ ਹੁੰਦੀ ਹੈਗੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ, ਗਰਮ ਪਾਣੀ ਹੈ। ਚੰਗੀ ਤਰ੍ਹਾਂ ਆਪਾਂ ਦਾਲ ਨੂੰ ਮਿਲਾ ਦੇਣਾ ਹੈਗਾ ਆ। ਹਜੇ ਚੰਗੀ ਤਰ੍ਹਾਂ ਆਪਣੀ ਇਹ ਮਿਕਸ ਨਹੀਂ ਹੋਈ ਹੈਗੀ, ਦੇਖੋ ਇਹਨੂੰ ਚੰਗੀ ਤਰ੍ਹਾਂ ਹਜੇ ਆਪਾਂ ਸਲੋ ਹੀਟ ਤੇ ਰਿੰਨਣਾ ਹੈਗਾ ਆ। ਜਿੰਨੀ ਵੀ ਇਹ ਜ਼ਿਆਦਾ ਰਿੱਝੂਗੀ ਉਨੀ ਹਾਂਜੀ ਇਹ ਟੇਸਟੀ ਬਣਦੀ ਹੈਗੀ ਆ। ਬਾਅਦ ਦੇ ਵਿੱਚ ਜਦੋਂ ਇਹ ਰੈਡੀ ਹੋ ਗਈ ਤੇ ਫਿਰ ਆਪਾਂ ਇਹਦੇ ਵਿੱਚ ਧਨੀਆ ਕੱਟ ਕੇ ਪਾ ਦੇਣਾ, ਹਰਾ ਧਨੀਆ। ਹੁਣ ਜੀ ਆਪਾਂ ਇਹਨੂੰ ਕਵਰ ਕਰ ਦੇਣਾ ਢੱਕਣ ਦੇ ਕੇ, ਇੱਦਾਂ ਇਹਨੂੰ ਆਪਾਂ ਪਕਾਈ ਜਾਣਾ ਹੈਗਾ। ਹਾਂਜੀ, ਆਪਣੀ ਜੀ ਦਾਲ ਹੁਣੇ ਬਣ ਗਈ ਹੈਗੀ ਆ। ਦੇਖੋ ਜੀ, ਆਪਣੀ ਬਹੁਤ ਹੀ ਵਧੀਆ ਇਹ ਦਾਲ ਬਣੀ ਹੈ ਗ੍ਰੇਵੀ ਵਾਲੀ, ਤੇ ਬਹੁਤ ਜ਼ਿਆਦਾ ਇਹ ਟੇਸਟੀ ਵੀ ਦਾਲ ਬਣਦੀ ਹੈ ਜਦੋਂ ਆਪਾਂ ਇਹਨੂੰ ਭਿਉਂ ਕੇ ਬਣਾਉਣੇ ਹੈਗੇ ਆ ਮਿਕਸ ਕਰਕੇ ਸਾਰੀਆਂ ਦਾਲਾਂ ਨੂੰ। ਹਾਂਜੀ, ਆਪਾਂ ਇਹਨੂੰ ਇਹਨੂੰ ਡੋਂਗੇ ਦੇ ਵਿੱਚ ਪਾ ਲੈਣਾ ਹੈਗਾ ਆ। ਹਾਂਜੀ, ਆਪਣੀ ਦਾਲ ਜੀ ਬਣ ਗਈ ਹੈਗੀ, ਰੈਡੀ ਹੋ ਗਈ ਹੈ। ਇਹਨੂੰ ਆਪਾਂ ਡੋਂਗੇ ਦੇ ਵਿੱਚ ਪਾ ਦਿੱਤਾ, ਬਹੁਤ ਵਧੀਆ ਬਣੀ ਆ। ਤੇ ਆਪਾਂ ਫਰੈਸ਼ ਮੱਖਣ ਪਾਇਆ ਥੋੜਾ ਜਿਹਾ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਇਹ ਦਾਲ ਨੂੰ ਸਾਰੀਆਂ ਦਾਲਾਂ ਮਿਕਸ ਕਰਕੇ ਬਣਾਉਣੀ, ਬਹੁਤ ਵਧੀਆ ਬਣਦੀ ਆ। ਤੇ ਜੇ ਜੀ ਤੁਹਾਨੂੰ ਇਹ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।